ਕੀ ਸੀਗੀ ਕਿ ਅਸਲ ਦੇ ਵਿੱਚ ਕਰਮਜੀਤ ਅਨਮੋਲ ਨੇ ਬਣਾਇਆ ਕਿ ਮੈਂ ਤੜਕੇ ਦੀ ਸੈਰ ਉੱਥੇ ਕਰਾਂਗਾ ਤੇ ਲੋਕਾਂ ਨਾਲ ਮਿਲਾਂਗਾ ਜੁਲਾਂਗਾ।
ਜੀ।
ਅੱਛਾ, ਉਹਨਾਂ ਨੇ ਮਹਿਫਲ ਸਜਾਉਣ ਵਾਸਤੇ ਬਈ ਕਹਿ ਲਓ ਕਿ ਕੁਰਸੀਆਂ ਕਰਸੀਆਂ ਦਾ ਇੰਤਜ਼ਾਮ ਕਰ ਦਿੱਤਾ, ਚਾਹ ਪਾਣੀ ਵੀ ਸੋਹਣਾ ਲੱਗ ਗਿਆ ਕਿ ਕਰਮਜੀਤ ਅਨਮੋਲ ਨੇ ਆਉਣਾ। ਹੰਸ ਨੂੰ ਕਿਤੇ ਪਤਾ ਲੱਗ ਗਿਆ।
ਓ ਹੋ ਹੋ ਹੋ, ਅੱਛਾ ਜੀ।
ਇਹ ਉੱਥੇ ਪੌਣੇ ਛੇ ਹੀ ਚਲਾ ਗਿਆ ਦੱਸਦੇ ਆ। ਇਹਨੇ ਤੇ ਹਾਂ ਬਿਲਕੁਲ ਲੋਅਰ ਪਾਇਆ, ਟੀ-ਸ਼ਰਟ ਪਾਈ ਤੇ ਇਹ ਤੇ ਉੱਥੇ ਨਸਿਆ ਫਿਰੇ ਤੇ ਭਾਜ ਕਰੇ ਉੱਥੇ ਪੂਰੀ।
ਮਾਰੀ ਡਾਰੀ।
ਤੇ ਉਹ ਜਦੋਂ ਲੋਕ ਲੋਕ ਹੋ ਕੇ ਖੁਸ਼, ਹੁਣ ਤੜਕੇ ਤੜਕੇ ਕਿਸਾਨ ਵੀ ਕਿੱਥੇ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਸੀ ਕਿ ਹੰਸ ਕਿੱਥੇ। ਹੰਸ ਨੂੰ ਮਿਲ ਗਿਆ ਖੁੱਲਾ ਮੰਚ, ਖੁੱਲਾ ਜਦੋਂ ਮੌਕਾ ਮਿਲ ਗਿਆ, ਉਹ ਤਾਂ ਬਈ ਉਹ ਕਹਿੰਦੇ ਜੀ ਗਾਣਾ ਸੁਣਾ। ਹੁਣ ਹੰਸ ਨੂੰ ਕੋਈ ਗਾਣਾ ਕਹੇ ਤੇ ਹੰਸ ਇਨਕਾਰ ਕਿਵੇਂ ਕਰ ਸਕਦਾ ਹੈ?
ਇਹ ਗੱਲ ਹੋ ਨਹੀਂ ਸਕਦੀ।
ਹੰਸ ਨੇ ਫਿਰ ਉੱਥੇ ਗਾਣਾ ਛੇੜ ਲਿਆ, ਉੱਥੇ ਤੇ ਮਹਿਫਲ ਵੱਜ ਗਈ।